ਇਸ ਟਾਈਮ ਮੈਂ ਖੜਾ ਜੀ Thailand ਦੀ ਰਾਜਧਾਨੀ ਬੈਂਕਾਕ ਤੇ ਅੱਜ ਤੁਹਾਨੂੰ ਦੱਸਦੇ ਹਾਂ ਕਿ Thailand ਕਿੰਨਾ ਕੁ ਮਹਿੰਗਾ ਤੇ ਕਿੰਨਾ ਕੁ ਸਸਤਾ ਆ। Welcome ਕਰਦੇ ਆ ਤੁਹਾਡਾ Thailand ਦੀ ਟ੍ਰਿਪ 'ਚ ਤੇ ਅੱਜ ਅਸੀਂ ਪਹੁੰਚੇ ਹਾਂ ਜੀ Thailand ਦੀ ਰਾਜਧਾਨੀ ਬੈਂਕਾਕ 'ਚ ਤੇ ਸਾਡਾ ਹੋਟਲ ਹੈਗਾ ਵਾ ਸਾਹਮਣੇ ਰਮਾਡਾ ਤੇ ਇੱਥੇ ਆਪਾਂ ਠਹਿਰੇ ਆ। ਤੇ ਹੁਣ ਆਪਾਂ ਅੱਜ ਸਾਡਾ ਪਹਿਲਾ ਦਿਨ ਆ ਤੇ ਅੱਜ ਅਸੀਂ ਇੱਥੇ ਸਾਰਾ ਐਕਸਪਲੋਰ ਕਰਾਂਗੇ ਕਿ ਕਿਹੜੀਆਂ ਚੀਜ਼ਾਂ ਘੁੰਮਣ ਵਾਲੀਆਂ ਨੇ ਬੈਂਕਾਕ 'ਚ ਤੇ ਸਾਰਾ A to Z ਦੱਸਾਂਗੇ। ਯਾਰ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਕੰਮ ਆ ਨਾ, ਸਾਨੂੰ ਲੱਗੀ ਆ ਭੁੱਖ ਤੇ ਪਹਿਲਾਂ ਆਪਾਂ ਕੋਈ ਰੈਸਟੋਰੈਂਟ ਲੱਭਦੇ ਆ ਵਧੀਆ ਜਿਹਾ ਤੇ ਉੱਥੋਂ ਖਾਣੇ ਪੀਂਦੇ ਆ ਤੇ ਫਿਰ ਤੁਹਾਨੂੰ ਅੱਗੇ ਘੁਮਾਉਂਦੇ ਆ। ਲੋ ਜੀ, ਤੁਹਾਨੂੰ ਸਾਰਾ ਐਕਸਪਲੋਰ ਕਰਾਵਾਂਗੇ ਰਮਾਡਾ ਦਾ ਟੂਰ। ਅਸੀਂ ਇਸ ਹੋਟਲ ਦੇ ਵਿੱਚ ਰਹਿ ਰਹੇ ਆ, ਕਿਵੇਂ ਦਾ ਹੋਟਲ ਆ, ਕਿਵੇਂ ਆ, ਸਭ ਕੁਝ ਤੁਹਾਨੂੰ A to Z ਦੱਸਾਂਗੇ। ਤੇ ਇਹਦੇ ਫਲੋਰ ਦੇਖੋ ਕਿੰਨੇ ਆ, ਸਤਾਰਾਂ ਅਠਾਰਾਂ ਫਲੋਰ ਆ ਇਹਦੇ ਤੇ ਆਪਾਂ ਰਹਿ ਰਹੇ ਆ ਜੀ ਸੱਤ ਅੱਠ ਨੰਬਰ ਤੇ। ਤੇ ਤੁਹਾਨੂੰ ਸਾਰਾ ਐਕਸਪਲੋਰ ਕਰਾਵਾਂਗੇ, ਕਿੰਨਾ ਰੈਂਟ ਆ, ਕਿਵੇਂ ਆ, ਕਿੱਥੋਂ ਬੁੱਕ ਕਰਨਾ ਆ, A to Z ਦੱਸਾਂਗੇ ਤੁਹਾਨੂੰ। ਉਹ ਸਾਹਮਣੇ ਵਾਲੀ ਸਾਈਡ ਤੇ ਬਿਲਡਿੰਗ ਬੜੀ ਸੋਹਣੀ ਆ ਯਾਰ, ਉਹ ਦੇਖੋ ਸਾਹਮਣੇ। ਤੇ ਉਹ ਮੈਨੂੰ ਲੱਗਦਾ ਇੱਕ ਮੋਲ ਵੀ ਹੈਗਾ ਆ, ਜਿੱਥੋਂ ਮਤਲਬ ਗਲੀ ਮੁੱਕੇਗੀ ਨਾ ਉਹ ਮੋਲ ਆ ਤੇ ਉਹ ਮੋਲ ਤੁਹਾਨੂੰ ਘੁਮਾਵਾਂਗੇ। ਤੇ ਜਾ ਰਹੇ ਆਪਾਂ ਉਧਰਲੀ ਸਾਈਡ ਤੇ। ਨਾਰੀਅਲ ਵੇਖੋ ਯਾਰ ਕਿੱਦਾਂ ਦੇ ਆ ਇੱਥੇ, ਪਹਿਲਾਂ ਹੀ ਮਤਲਬ ਛਿੱਲ ਵਗੇ ਇਹ ਰੱਖ ਦਿੰਦੇ ਆ ਨਾਰੀਅਲ। ਤੇ ਅੱਜ ਤੁਹਾਨੂੰ ਦੱਸਾਂਗੇ ਕਿ ਕਿੰਨਾ ਕੁ ਸਸਤਾ ਤੇ ਕਿੰਨਾ ਕੁ ਮਹਿੰਗਾ ਆ। ਘੁਮਾਵਾਂਗੇ ਪਤੂਨਾ ਮਾਰਕੀਟ ਤੇ ਉੱਥੇ ਦੇਖਦੇ ਆ ਕੀ ਰੇਟ ਆ ਚੀਜ਼ਾਂ ਦੇ, ਕਿਵੇਂ ਆ, ਸਭ ਕੁਝ ਤੁਹਾਨੂੰ A to Z ਦੱਸਾਂਗੇ। ਤੇ ਇੱਥੇ ਦੇ ਆਟੋ ਦੇਖੋ ਯਾਰ ਕਿਵੇਂ ਦੇ ਆ, ਓਏ ਹੋਏ ਹੋਏ, ਘੈਂਟ ਗੱਲਬਾਤ ਆ ਯਾਰ, ਐਂਡ ਗੱਲਬਾਤ, ਐਂਡ ਗੱਲਬਾਤ, ਓਏ ਹੋਏ ਹੋਏ ਹੋਏ। ਇੱਕ ਫ- ਗੱਲ ਇਦਾਂ ਆ, ਭਾਜੀ ਹੋਣੀ ਚੱਲ ਗਏ ਅੱਗੇ, ਉਹ ਕਹਿੰਦੇ ਮੈਂ ਜਾਣਾ ਕਿਤੇ ਕੰਮ ਵੀਡੀਓ ਵਗੈਰਾ ਬਣਾਉਣ, ਤੇ ਭਾਜੀ ਹੋਣੀ ਉਧਰ ਚੱਲ ਗਏ ਤੇ ਮੈਂ ਆ ਗਿਆ ਇੱਧਰਲੀ ਸਾਈਡ। ਤੇ ਮੈਂ ਤੁਹਾਨੂੰ ਦਿਖਾਣਾ ਜੀ ਇੱਥੇ ਦੀ ਪਤੂਨਾ ਮਾਰਕੀਟ, ਪਤਾ ਨਹੀਂ ਕੀ ਨਾਮ ਆ, ਪਤੂਨਾ ਹੀ ਹੋਏਗੀ। ਤੇ ਜਾ ਰਿਹਾ ਮੈਂ ਹੁਣ ਹੌਲੀ ਹੌਲੀ ਤੇ ਦਿਖਾਣਾ ਤੁਹਾਨੂੰ ਮਾਰਕੀਟ। ਲੈ ਵੀ ਬਹੁਤ ਸੋਹਣਾ ਸ਼ਹਿਰ ਆ ਯਾਰ, ਦੇਖੋ ਮਤਲਬ ਸ਼ਹਿਰ ਬਹੁਤ ਜ਼ਿਆਦਾ ਸੋਹਣਾ ਯਾਰ ਬੈਂਕਾਕ, ਬੈਂਕਾਕ ਸੱਚੀ ਬੜਾ ਸੋਹਣਾ ਸ- ਤੇ ਮਤਲਬ ਮੇਨ ਟ੍ਰੈਫਿਕ ਵੀ ਇੱਥੇ ਹੀ ਰਹਿੰਦਾ ਯਾਰ। ਹੁਣ ਪਤਾਇਆ ਆਪਾਂ ਗਏ ਸੀ ਤੇ ਉੱਥੇ ਇੰਨਾ ਟ੍ਰੈਫਿਕ ਨਹੀਂ ਸੀ ਹੈਗਾ, ਤੇ ਤੁਸੀਂ ਇੱਥੇ ਟ੍ਰੈਫਿਕ ਦੇਖੋ ਕਿੰਨਾ ਜ਼ਿਆਦਾ ਆ। ਤੇ ਬਾਕੀ ਵਲੌਗ ਦੇ ਨਾਲ ਬਣੇ ਰਹੋ ਇਸੇ ਤਰ੍ਹਾਂ ਯਾਰ। ਤੇ ਲੋ ਵੀ ਮਿੱਤਰੋ, ਹੁਣ ਪਤਾ ਲੱਗਦਾ ਪਿਆ ਵਾ ਕਿ ਆਪਾਂ Thailand ਘੁੰਮ ਰਹੇ ਆ, ਕਿਉਂਕਿ ਇੱਥੋਂ ਦਾ ਜਿਹੜਾ ਵਿਊ ਆ ਨਾ ਬੈਂਕਾਕ ਦਾ ਯਾਰ ਬਹੁਤ ਜ਼ਿਆਦਾ ਜ਼ਬਰਦਸਤ ਆ ਯਾਰ। ਦੇਖੋ ਯਾਰ ਇੱਧਰ ਆਪਣੇ ਰੈਸਟੋਰੈਂਟ, ਸਾਰੇ ਇੰਡੀਅਨ ਰੈਸਟੋਰੈਂਟ ਵੀ ਹੈਗੇ ਨੇ ਸਾਹਮਣੇ ਦੇਖੋ, ਸਾਂਝਾ ਚੁੱਲ੍ਹਾ, ਮਦਰਾਸ ਦਰਬਾਰ, ਇਹ ਆ ਗਿਆ ਸੈਵਨ ਇਲੈਵਨ ਸਾਹਮਣੇ। ਤੇ ਮੈਂ ਯਾਰ ਇਹੀ ਮਾਰਕੀਟ ਦੀ ਗੱਲ ਕਰਦਾ ਪਿਆ ਸੀ, ਆਪਣੇ ਇੱਧਰ ਦਾ ਲੱਗਦਾ। ਭਾਜੀ ਕਿੰਨੇ ਟੀ-ਸ਼ਰਟ? ਪੰਜ ਸੌ ਬਾਤ ਦੇ, ਪੰਜ ਸੌ ਬਾਤ ਦੀਆਂ ਤਿੰਨ ਟੀ-ਸ਼ਰਟਾਂ, ਮਤਲਬ ਤਿੰਨ, ਮਤਲਬ ਪੰਦਰਾਂ ਸੌ ਦੀਆਂ ਤਿੰਨ। ਦੇਖ ਲਓ ਇੱਦਾਂ ਦਾ ਰੇਟ ਆ ਮਾਰਕੀਟ 'ਚ। ਤੇ ਮਾਰਕੀਟ ਇੰਨੀ ਖਾਸ ਵੀ ਨਹੀਂ ਲੱਗਣ ਦੀ, ਮਤਲਬ ਜਿੱਦਾਂ ਰੇਹੜੀਆਂ ਰੂੜੀਆਂ ਨਹੀਂ ਹੁੰਦੀਆਂ ਉਵੇਂ ਦੀ ਆ ਮਾਰਕੀਟ। ਤੇ ਆਹ ਹਲੇ ਵੀਰ ਲੱਗਦਾ ਸਮਾਨ ਲੈ ਕੇ ਆਇਆ ਵਾ ਤੇ ਸਮਾਨ ਲਾਉਣਾ ਸ਼ੁਰੂ ਕਰਤਾ। ਇਹ ਯਾਰ ਇੰਡੀਅਨ ਲੱਗਣ ਡਿਆ ਮੈਨੂੰ ਤੇ ਇੱਧਰ ਦਾ ਹੀ। ਹੈਲੋ, ਇਹ ਮਾਰਕੀਟ ਆ ਯਾਰ, ਇਹ ਮੈਨੂੰ ਇੰਡੀਅਨ ਲੱਗਣ ਡਿਆ ਹੁਣ ਮੈਨੂੰ। ਇਹ ਹੈਗੀ ਆ ਜੀ ਬਾਈਓ ਸਕਾਈ, ਮਤਲਬ ਇੱਕ ਬਿਲਡਿੰਗ ਆ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾ ਰਿਹਾ ਸੀ। ਤੇ ਇਹਦੇ ਪੁੱਛਦੇ ਆ ਕੀ ਪ੍ਰਾਈਸ ਆ ਇਹਦਾ, ਮਤਲਬ ਮਤਲਬ ਚੁਰਾਸੀ ਫਲੋਰ ਤੇ ਜਾਣ ਦਾ। ਮਤਲਬ ਮੈਂ ਤਾਂ ਜਾਣਾ ਨਹੀਂ ਆ ਵੈਸੇ, ਪ੍ਰਾਈਸ ਪੁੱਛਦੇ ਆ ਯਾਰ ਕੀ ਪ੍ਰਾਈਸ ਚੱਲਦਾ ਪਿਆ। ਹੁਣ ਤੁਹਾਨੂੰ ਦੱਸਦੇ ਆ ਟਿਕਟ ਪ੍ਰਾਈਸ। ਪੰਜ ਸੌ ਬਾਤ ਲੈਂਦੇ ਆ ਇਹ ਵਨ ਇੱਕ ਪਰਸਨ ਦਾ, ਇੱਕ ਪਰਸਨ ਦਾ ਲੈਂਦੇ ਆ ਪੰਜ ਸੌ ਬਾਤ। ਤੇ ਉੱਪਰ ਜਾ ਕੇ ਨਾ ਉਣਾਸੀ ਫਲੋਰ ਤੇ ਮਤਲਬ ਉੱਥੇ ਮਿਲਦੀ ਆ ਸਕਾਈ ਰਿਲੈਕਸ। ਤੇ ਉਸ ਤੋਂ ਬਾਅਦ ਆਪਾਂ ਸਿੱਧਾ ਚੱਲ ਜਾਂਦੇ ਆ ਚੁਰਾਸੀ ਫਲੋਰ ਤੇ, ਜਿੱਥੋਂ ਪੂਰਾ ਵਿਊ ਲੱਭਦਾ ਯਾਰ ਪੂਰੀ। ਲੈ ਵੀ ਭਾਈ ਦੇ ਮਿਲ ਗਏ ਸਬਸਕ੍ਰਾਈਬਰ, ਭਾਈ ਦੀ ਪੂਰੀ ਚੜ੍ਹਾਈ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਪਰ ਠੀਕ ਠਾਕ, ਹੋਰ ਸੁਣਾਓ ਤੁਸੀਂ?
ਬਸ ਵਧੀਆ। ਵੀਡੀਓ ਵੇਂਦੇ ਭਾਈ ਦੀ ਆ?
ਵੀਡੀਓ ਵੇਖਦੇ ਭਾਈ ਦੀ ਆ।
ਅੱਛਾ ਅੱਛਾ ਅੱਛਾ। ਲੈ ਵੀ ਯਾਰ ਪੂਰੀ ਚੜ੍ਹਾਈ ਆ ਭਾਈ ਦੀ ਯਾਰ Thailand 'ਚ। ਤੇ ਜੇ ਕਿਸੇ ਨੇ ਘੁੰਮਣ ਆਣਾ ਨਾ, ਭਾਈ ਦੇ ਨਾਲ ਆ ਜਾਇਓ ਯਾਰ, ਇੱਥੇ ਵਾਹਵਾ ਆ ਗਈ ਭਾਈ। ਲੋ ਵੀ ਬਾਈ ਹੋਣੀ ਮਿਲੇ ਆ, ਇਹ ਸਬਸਕ੍ਰਾਈਬਰ ਨਿਕਲੇ ਆ ਭਾਈ ਹੋਣਾਂ ਦੇ, ਤੇਜਿੰਦਰ ਭਾਜੀ ਹੋਣਾਂ ਦੇ। ਤੇ ਭਾਜੀ ਆ ਗਏ ਆ ਸਾਡੇ ਏਰੀਏ ਦੇ, ਕਾਦੀਆਂ ਤੋਂ ਭਾਜੀ?
ਹਾਂਜੀ, ਕਾਦੀਆਂ ਤੋਂ ਭਾਜੀ ਜੀ।
ਤੇ ਕਾਦੀਆਂ ਤੋਂ ਭਾਜੀ ਹੋਣੀ ਆ। ਤੇ
ਭਾਜੀ ਹੋਣਾਂ ਦੀਆਂ ਬੜੀਆਂ ਵੀਡੀਓ ਵੇਖਦੇ ਆ, ਬਹੁਤ ਵਧੀਆ ਲੱਗਦਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਤੁਸੀਂ ਕਿੱਦਾਂ ਪਛਾਣਿਆ ਸਾਨੂੰ?
ਮੈਂ ਵੀਰ ਜੀ ਵੀਡੀਓ ਵੇਖਣਾ ਭਾਜੀ ਹੋਣਾਂ ਦੀ, ਮੈਂ ਪਛਾਣ ਲਿਆ ਵੀਰ ਨੂੰ ਕਿ ਵੀਰ ਜੀ ਆਏ ਨੇ।
ਹਾਂ ਹਾਂ।
ਕਾਫੀ ਵੀਡੀਓ, ਸਾਡੀ ਫੈਮਿਲੀ ਵੀਡੀਓ ਵੇਖਦੀ ਭਾਜੀ ਹੋਣਾਂ ਦੀ।
ਅੱਛਾ ਅੱਛਾ।
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਤੇ ਲੋ ਯਾਰ ਆਪਣੇ ਪੰਜਾਬੀ ਭਰਾ ਇੱਥੇ ਕੰਮ ਕਰਦੇ, ਜੋਬ ਕਰਦੇ ਆ, ਵੀਰ ਹੋਣੀ ਰੈਸਟੋਰੈਂਟ ਤੇ ਕੰਮ ਕਰਦੇ ਆ। ਤੇ ਚੰਗਾ ਭਾਜੀ, ਫਿਰ ਆਪਾਂ ਹੁਣ ਅੱਗੇ ਵੀਡੀਓ ਬਣਾਉਣ ਜਾਣਾ ਜੇ, ਤੇ ਕੋਈ ਨਾ ਮਿਲਦੇ ਆ ਜਦੋਂ ਕਿਤੇ ਇੱਧਰ ਫੇਰ ਆਵਾਂਗੇ ਤਾਂ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਓਕੇ ਭਾਈ, ਸਤਿ ਸ਼੍ਰੀ ਅਕਾਲ ਜੀ। ਓਕੇ ਭਾਜੀ, ਠੀਕ ਹੈ ਭਾਜੀ, ਓਕੇ ਜੀ।
ਚੰਗਾ ਭਾਜੀ। ਤੇ ਇਸ ਵੇਲੇ ਇਹਨਾਂ ਨੇ ਸਮਾਨ ਲਾਉਣਾ ਸ਼ੁਰੂ ਹੀ ਕੀਤਾ ਹਲੇ, ਮਤਲਬ ਦਿਨੇ ਯਾਰ ਇਹ ਕੰਮ ਕਰਦੇ ਹੀ ਨਹੀਂ ਆ, ਦਿਨੇ ਸਾਰੀ ਮਾਰਕੀਟ ਕਹਿੰਦੇ ਖਾਲੀ ਹੁੰਦੀ ਆ, ਤੇ ਇਸ ਵੇਲੇ ਇਹਨਾਂ ਨੇ ਸਮਾਨ ਲਾਉਣਾ ਸ਼ੁਰੂ ਕਰਤਾ ਆ। ਆਹ ਦੁਕਾਨ ਫੋਨਾਂ ਦੀ ਆ, ਇੱਧਰ ਆ ਗਈ ਕੱਪੜੇ ਵਾਲੀ ਦੁਕਾਨ। ਤੇ ਸੇਲ ਇੱਕ ਪੀਸ ਇੱਥੇ ਮਿਲਦਾ ਜੀ ਦੋ ਸੌ ਬਾਤ ਦਾ, ਤੇ ਤਿੰਨ ਪੀਸ ਮਿਲਦੇ ਆ ਪੰਜ ਸੌ ਬਾਤ ਦੇ। ਮਤਲਬ ਯਾਰ ਦੋ ਸੌ ਮਤਲਬ ਲਾ ਲਓ ਯਾਰ ਛੇ ਸੌ ਰੁਪਏ ਦਾ ਇੱਕ ਪੀਸ। ਮਤਲਬ ਜਿੱਦਾਂ ਕੋਈ ਵੀ ਚੀਜ਼ ਲੈਣੀ ਹੈ ਤੁਸੀਂ, ਜਿੱਦਾਂ ਮੰਨ ਲਓ ਆ ਪਜਾਮਾ ਵਗੈਰਾ ਆ, ਗਾਊਨ ਆ, ਹਨਾ, ਗਾਊਨ ਕਹਿਣਾ ਸੌਰੀ, ਜਿੱਦਾਂ ਟੀ-ਸ਼ਰਟਾਂ ਵਗੈਰਾ ਯਾਰ, ਤੇ ਇਹ ਮਿਲਣੀ ਤੁਹਾਨੂੰ ਛੇ ਸੌ ਰੁਪਏ ਦੇ ਇੰਡੀਆ ਦੇ ਹਿਸਾਬ ਨਾਲ। ਤੇ ਅੱਗੇ ਚੱਲਦੇ, ਅੱਗੇ ਵੀ ਦੇਖਦੇ ਆ ਦੁਕਾਨਾਂ। ਤੇ ਇੱਧਰ ਆ ਗਈਆਂ ਟੀ-ਸ਼ਰਟਾਂ ਯਾਰ, ਕਿੰਨੀਆਂ ਘੈਂਟ ਟੀ-ਸ਼ਰਟਾਂ। ਕੱਲ ਮੈਨੂੰ ਲੱਗਦਾ ਆਹ ਟੀ-ਸ਼ਰਟ ਪਾ ਕੇ ਘੁੰਮਣਾ ਪੈਣਾ ਯਾਰ, ਕਿੰਨੀ ਘੈਂਟ ਟੀ-ਸ਼ਰਟ ਆ ਯਾਰ। ਤੇ ਪ੍ਰਾਈਸ ਇੱਕ ਸੌ, ਇੱਕ ਸੌ, ਇੱਕ ਸੌ, ਓਕੇ। ਤੇ ਆਹ ਟੀ-ਸ਼ਰਟ ਲੈ ਕੇ ਚੱਲਦੇ ਇਹਨਾਂ ਕੋਲ ਯਾਰ, ਕੱਲ ਪਾਵਾਂਗੇ ਜੇ ਆਪਾਂ Thailand ਆਏ ਆ ਘੁੰਮਣ ਤੇ ਫਿਰ ਇਹ ਟੀ-ਸ਼ਰਟ ਪਾਉਣੀ ਪੈਣੀ ਆ। ਲੈ ਵੀ ਏਦਾਂ ਕਰਦੇ ਖਰੀਦਦੇ ਆ ਯਾਰ ਆਹ ਵਾਲੀ ਟੀ-ਸ਼ਰਟ। ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ ਯਾਰ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਰਸ਼ ਆ ਯਾਰ। ਤੇ ਚੱਲਦੇ ਅੱਗੇ। ਉਹ ਟੀ-ਸ਼ਰਟ ਬਹੁਤ ਘੈਂਟ ਸੀ ਯਾਰ, ਉਹ ਟੀ-ਸ਼ਰਟ ਜ਼ਰੂਰ ਖਰੀਦਾਂਗੇ। ਹੋਰ ਵੀ ਦੁਕਾਨਾਂ ਦਿਖਾਣੇ ਤੁਹਾਨੂੰ।
ਹੋਰ ਦੁਕਾਨਾਂ ਆ ਤੇ ਯਾਰ ਜਿੰਨੀ ਮਾਰਕੀਟ ਆ ਸਾਰੀ ਦੀ ਸਾਰੀ ਕੱਪੜੇ ਦੀ ਆ। ਤੇ ਅੱਗੇ ਚੱਲਦੇ, ਅੱਗੇ ਕੁਝ ਦੇਖਦੇ। ਭਾਜੀ, ਆਹ ਟੀ-ਸ਼ਰਟਾਂ ਮੈਂ ਕਹਿ ਰਿਹਾ ਸੀ।
ਆ ਲੈਣੀਆਂ ਯਾਰ।
ਹਾਂ, ਇਹ ਟੀ-ਸ਼ਰਟਾਂ ਲੈਣੀਆਂ ਆਪਾਂ, ਬਹੁਤ ਸੋਹਣੀਆਂ ਟੀ-ਸ਼ਰਟਾਂ ਯਾਰ। ਹੁਣ ਗੱਲ ਇਦਾਂ ਆ, ਤੁਹਾਨੂੰ ਦੱਸਦੇ ਆ ਰੇਟ ਕਿੱਦਾਂ ਦੇ ਇੱਥੇ, ਠੀਕ ਆ। ਆਹ ਜਿਹੜੀ ਟੀ-ਸ਼ਰਟ ਆ, ਇਹ ਹੈਗੀ ਸੌ ਬਾਤ ਦੀ, ਮਤਲਬ ਇੰਡੀਆ ਦੇ ਹੋ ਗਏ ਦੋ ਸੌ ਸੱਤਰ ਦੀ ਲਾ ਲਓ ਅੱਜ ਦੇ ਟਾਈਮ ਨਾਲ, ਮਤਲਬ ਦੋ ਸੌ ਸੱਤਰ, ਦੋ ਸੌ ਚੁਹੱਤਰ ਰੁਪਏ ਦੀ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ। ਉਹ ਤੁਸੀਂ ਤਿੰਨ ਸੌ ਰੁਪਏ ਦੀ ਲਾ ਲਓ, ਇਹ ਹੈਗੀ ਤਿੰਨ ਸੌ ਰੁਪਏ ਦੀ। ਆਹ ਜਿੰਨੀਆਂ ਵੀ ਤੁਸੀਂ ਦੇਖਣ ਡਏ ਹੋ ਤੇ ਬਹੁਤ ਹੀ ਵਧੀਆ ਵਧੀਆ ਯਾਰ ਟੀ-ਸ਼ਰਟਾਂ ਵਾ, ਤੇ ਰੇਟ ਤੁਹਾਨੂੰ ਦੱਸਣੇ ਸ਼ੁਰੂ ਕਰਤੇ ਆ। ਤੇ ਅੱਗੇ ਵੀ ਚੱਲਦੇ ਆ ਮਾਰਕੀਟ 'ਚ, ਤੁਹਾਨੂੰ ਦੱਸਦੇ ਇੱਥੋਂ ਦੇ ਰੇਟ। ਕਵਰਾਂ ਦੀ ਦੁਕਾਨ ਆ ਗਈ ਆ। ਤੇ ਜੇ ਮੇਰਾ ਭਰਾ ਇੱਕ ਹੀ ਵੇਖਣ ਡਿਆ ਵਾ, ਮਤਲਬ ਵੀਡੀਓ, ਇੱਕ ਹੀ ਭਰਾ ਆਪਣਾ ਇਲੈਕਟ੍ਰੋਨਿਕ ਵਾਲਾ, ਤੇ ਉਹ ਦੇਖ ਲਏ ਕਿ ਕਿੰਨੇ ਕਿੰਨੇ ਦਾ ਕਵਰ ਆ ਇੱਥੇ। ਮੈਂ ਪੁੱਛਦਾ ਯਾਰ ਰੇਟ। ਆਹ ਹੈਗਾ ਤੇਰਾਂ ਪ੍ਰੋ ਦਾ ਕਵਰ, ਪੁੱਛਦਾ ਤੇਰਾਂ ਪ੍ਰੋ ਦਾ ਕਵਰ ਪੁੱਛਦਾ ਕੋਈ।
นี่ ไปเลย เข้าไปเลย
ਪ੍ਰਾਈਸ? ਨੋ ਨੋ।
ไปแล้วนี่แหละนี่แล้วก็พี่หญิงหน้าเข้าไปแล้ว มาแล้ว ใจร้าย
ਦੋ ਸੌ, ਤਿੰਨ ਸੌ। ਆ ਇੰਡੀਆ ਦਾ ਹੈਗਾ ਜੀ ਨੌਂ ਸੌ ਰੁਪਏ ਦਾ ਕਵਰ। ਆ ਜਿਹੜਾ ਕਵਰ ਹੈ, ਇਹ ਹੈਗਾ ਨੌਂ ਸੌ ਰੁਪਏ ਦਾ ਇੰਡੀਆ ਦੇ ਹਿਸਾਬ ਨਾਲ ਜੇ ਗੱਲ ਕਰੀਏ, ਤੇ ਇੱਥੇ ਦੇ ਹਿਸਾਬ ਨਾਲ ਗੱਲ ਕਰੀਏ ਤੇ ਤਿੰਨ ਸੌ ਰੁਪਏ ਦਾ। ਲੈ ਵੀ ਇੱਧਰ ਕੁੜੀਆਂ ਕਰਦੀਆਂ ਪਈਆਂ ਸ਼ੋਪਿੰਗ, ਕਵਰ ਕੁਵਰ ਖਰੀਦਣੀ ਆ। ਤੇ ਇਹ ਵੀ ਕੱਪੜਿਆਂ ਦੀ ਦੁਕਾਨ ਆ, ਤੇ ਇਹ ਵੀ ਕੱਪੜਿਆਂ ਦੀ ਦੁਕਾਨ ਆ। ਤੇ ਕੁਝ ਹੋਰ ਅੱਗੇ ਵਧੀਆ ਚੀਜ਼ ਆਉਂਦੀ ਹੈ ਤਾਂ ਉਹ ਤੁਹਾਨੂੰ ਦਿਖਾਉਂਦੇ ਆ। ਜੇ ਦੇਖਿਆ ਜਾਵੇ ਤਾਂ ਕੱਪੜੇ ਦੀ ਮਾਰਕੀਟ ਆ ਸਾਰੀ ਦੀ ਸਾਰੀ। ਆਹ ਵਾਲੀ ਦੁਕਾਨ ਤੋਂ ਮਿਲਦਾ ਆ ਟ੍ਰੈਡੀਸ਼ਨਲ ਸਮਾਨ, ਤੇ ਤੁਸੀਂ ਦੇਖ ਸਕਦੇ ਹੋ ਕਾਫੀ ਵੈਰਾਈਟੀ ਆ। ਮੋਮਬੱਤੀਆਂ ਆ, ਮਤਲਬ ਕਿ ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ, ਤੁਸੀਂ ਦੇਖੋ ਯਾਰ, ਹਨਾ। ਮਤਲਬ ਆ ਪੈਨ ਵਗੈਰਾ ਹੋ ਗਏ, Thailand ਲਿਖਿਆ ਹੋਇਆ ਉੱਪਰ। ਆ ਛੱਲੇ ਹੋ ਗਏ, ਆ ਪੈਨਸਲਾਂ, Thailand ਵਾਲੀਆਂ ਪੈਨਸਲਾਂ ਲੱਕੜ ਦੀਆਂ ਪਿਓਰ, ਸਕੈਚ ਹੋ ਗਏ। ਤੇ ਇਹਦਾ ਰੇਟ ਪੁੱਛਦਾ, ਪ੍ਰਾਈਸ ਇੱਕ ਸੌ। ਇੱਥੇ ਜਿੰਨੀਆਂ ਵੀ ਚੀਜ਼ਾਂ ਨਾ ਯਾਰ, ਤੇ ਮਤਲਬ ਸੌ ਰੁਪਏ ਤੋਂ ਸਟਾਰਟ ਹੀ ਹੁੰਦੀਆਂ ਯਾਰ, ਮਤਲਬ ਕਿ ਇੰਡੀਆ ਦੇ ਤਿੰਨ ਸੌ ਰੁਪਏ ਤੋਂ ਜਿੰਨੀਆਂ ਵੀ ਚੀਜ਼ਾਂ, ਜਿੰਨੀਆਂ ਵੀ ਲਾ ਲਓ ਯਾਰ। ਤੇ ਹੋਰ ਵੀ ਤੁਹਾਨੂੰ ਇੱਧਰ ਚੀਜ਼ਾਂ ਦਿਖਾਉਂਦੇ ਆ। ਤੇ ਇੱਧਰ ਕਲਿੱਪ ਵਗੈਰਾ, ਪਰਸ ਵਗੈਰਾ ਮਿਲਦੇ ਪਏ ਆ। ਤੇ ਆ- ਤੇ ਇੱਧਰ ਫੋਰਨਰ ਆਏ ਹੋਏ ਆ। ਤੇ ਹੁਣ ਇੱਧਰ ਵੀ ਮਾਰਕੀਟ ਹੈਗੀ ਆ। ਇੱਧਰ ਉਹੀ ਦੱਸਣਾ ਨੇ, ਇਹ ਰਾਤ ਨੂੰ ਮਤਲਬ ਸਮਾਨ ਵੇਚਦੇ ਆ, ਦਿਨੇ ਸੁੱਤੇ ਹੁੰਦੇ ਆ। ਆ ਇਹਦੀ ਪੇਟੀ ਆ, ਪੇਟੀ 'ਚ ਸਮਾਨ ਲੈ ਕੇ ਆਇਆ ਆ ਪੂਰੀ ਪੇਟੀ। ਜਿੱਦਾਂ ਆਪਣੇ ਪੰਜਾਬ 'ਚ ਨਹੀਂ ਪੇਟੀਆਂ ਹੁੰਦੀਆਂ, ਘਰਾਂ 'ਚ ਰੱਖੀਆਂ ਹੁੰਦੀਆਂ ਪੁਰਾਣੇ ਜ਼ਮਾਨੇ ਦੀਆਂ, ਪੁਰਾਣੇ, ਹੁਣ ਤੇ ਥੋੜਾ ਚੇਂਜ ਹੋ ਗਿਆ, ਐਦਾਂ ਦੀਆਂ ਪੇਟੀਆਂ ਘਰੇ ਪਈਆਂ ਹੁੰਦੀਆਂ ਨਾ, ਉਹਦੇ 'ਚ ਸਮਾਨ ਲੈ ਕੇ ਆ ਇਹਨੇ ਗੱਡੀ ਬਣਾਈ ਆ ਪੂਰੀ, ਠੇਲਾ ਆ, ਤੇ ਠੇਲੇ ਤੇ ਲੱਦ ਕੇ ਫਿਰ ਸਮਾਨ ਲਿਆਉਂਦੇ ਆ। ਆ ਇਹਨਾਂ ਦੀ ਇੰਨੀ ਕੁ ਦੁਕਾਨ ਹੁੰਦੀ ਆ। ਤੇ ਬਾਕੀ ਇਹ ਵੀ ਦੁਕਾਨ ਲਾਂਦੀ ਪਈ ਆ ਇੱਧਰ ਹਲੇ। ਤੇ ਇੱਧਰ ਤੁਹਾਨੂੰ ਮਿਲਣਗੀਆਂ ਟੀ-ਸ਼ਰਟਾਂ ਬੜੀਆਂ ਸੋਹਣੀਆਂ ਯਾਰ, ਆਹ ਜ਼ਿਆਦਾ ਸੋਹਣੀਆਂ ਟੀ-ਸ਼ਰਟਾਂ ਵਾ। ਤੇ ਇਹਦਾ ਰੇਟ ਵੀ ਲਿਖਿਆ ਹੋਇਆ ਵਾ, ਜੇ ਇੱਕ ਪੀਸ ਲੈਣਾ ਇੱਕ ਸੌ ਅੱਸੀਆਂ ਦਾ, ਦੋ ਪੀਸ ਤਿੰਨ ਸੌ ਸੱਠਾਂ ਦੇ, ਤੇ ਤਿੰਨ ਪੀਸ ਜੇ ਤੁਸੀਂ ਇਹਦੇ ਨਾਲ ਦੇ ਲਓਗੇ ਫਿਰ ਤੁਹਾਨੂੰ ਮਿਲ ਜਾਣਾ ਡਿਸਕਾਊਂਟ, ਫਿਰ ਮਿਲਦਾ ਪੰਜ ਸੌ ਰੁਪਏ 'ਚ। ਇੰਡੀਆ ਦੇ ਪੰਦਰਾਂ ਸੌ ਰੁਪਏ 'ਚ ਤਿੰਨ ਪੀਸ ਮਿਲਣਗੇ ਤੁਹਾਨੂੰ ਆਹ ਵਾਲੇ, ਜਿਹਦੇ ਤੇ ਲਿਖਿਆ ਬੈਂਕਾਕ, ਬੈਂਕਾਕ Thailand. ਆ ਯਾਰ ਇੱਥੋਂ ਦੀ ਉਹ ਜਿਹੜਾ ਆਟੋ ਜਿਹਾ ਤੁਹਾਨੂੰ ਮੈਂ ਦਿਖਾਇਆ ਨਾ, ਉਹਨੂੰ ਕਹਿੰਦੇ ਟੁਕ ਟੁਕ। ਇਹ ਇੱਥੋਂ ਦੀ ਫੇਮਸ ਆ ਟੁਕ ਟੁਕ। ਤੇ ਆ ਚੱਲਦੇ ਅੱਗੇ ਅੱਗੇ ਯਾਰ, ਮਾਰਕੀਟ ਬਹੁਤ ਤਗੜੀ ਆ ਯਾਰ, ਜਿੰਨੀ ਆਪਾਂ ਮਾਰਕੀਟ ਘੁੰਮਾਂਗੇ ਮੁੱਕਣ ਤੇ ਨਹੀਂ ਆਣੀ ਯਾਰ, ਬਹੁਤ ਤਗੜੀ ਮਾਰਕੀਟ ਆ। ਇੱਧਰ ਜੁੱਤੀਆਂ ਦੀ ਦੁਕਾਨ ਆ, ਇੱਧਰ ਪਰਸ ਵਗੈਰਾ ਆ ਗਏ। ਬਹੁਤ ਤਗੜੀ ਮਤਲਬ ਮਾਰਕੀਟ ਆ ਯਾਰ, ਇੱਕ ਬਾਜ਼ਾਰ ਲਾ ਲਓ, ਬਾਜ਼ਾਰ ਜਿਹਨੂੰ ਕਹਿੰਦੇ ਆ ਨਾ। ਬਾਕੀ ਵਲੌਗ ਦੇ ਨਾਲ ਬਣੇ ਰਹੋ, ਜੇ ਕੋਈ ਵਧੀਆ ਜੀ ਯੂਨੀਕ ਜੀ ਚੀਜ਼ ਲੱਭਦੀ ਆ ਤਾਂ ਉਹ ਮੈਂ ਤੁਹਾਨੂੰ ਇਸ ਵੀਡੀਓ 'ਚ ਦਿਖਾ ਦਾਂਗਾ, ਕਿਉਂਕਿ ਮੈਨੂੰ ਤਕਰੀਬਨ ਇੱਥੇ ਕੱਪੜੇ ਕੁੱਪੜੇ ਵਗੈਰਾ ਲੱਭਣ ਡੇ ਆ। ਬਾਕੀ ਆਹ ਤੁਹਾਨੂੰ ਸਮਾਨ ਮੈਂ ਦਿਖਾ ਹੀ ਦਿੱਤਾ ਸੀ, ਆਹ ਛੱਲੇ ਵਗੈਰਾ ਸਾਰਾ A to Z Thailand ਉੱਪਰ ਲਿਖਿਆ ਹੋਇਆ, ਕੱਪ ਦੇ ਉੱਪਰ Thailand ਲਿਖਿਆ ਹੋਇਆ। ਮਤਲਬ ਇਹ ਚੀਜ਼ਾਂ ਇੱਥੇ ਬੈਂਕਾਕ 'ਚ ਹੀ ਆ ਕੇ ਤੁਹਾਨੂੰ ਦੇਖਣ ਨੂੰ ਮਿਲਣੀਆਂ ਆ। ਮਤਲਬ ਜੇ ਤੁਸੀਂ ਕਹੋ ਤੁਹਾਨੂੰ ਪਤਾਇਆ 'ਚ ਇਹ ਚੀਜ਼ਾਂ ਦੇਖਣ ਨੂੰ ਮਿਲ ਜਾਣ, ਉੱਥੇ ਬਿਲਕੁਲ ਨਹੀਂ ਮਿਲਦੀਆਂ। ਤੇ ਬਾਕੀ ਘੁਮਾਉਂਦੇ ਤੁਹਾਨੂੰ ਹੋਰ ਵੀ ਮਾਰਕੀਟ, ਬਹੁਤ ਤਗੜੀ ਮਾਰਕੀਟ ਆ ਯਾਰ। ਜੇ ਕੋਈ ਵੱਖਰੀ ਜਿਹੀ ਚੀਜ਼ ਲੱਭਦੀ ਆ ਤਾਂ ਉਹ ਤੁਹਾਨੂੰ ਵੀਡੀਓ 'ਚ ਦਿਖਾਊਂਗਾ ਮੈਂ। ਤੇ ਇੱਥੇ ਯਾਰ ਆਹ ਵਾਲੇ ਟੈਂਪੂ ਚੱਲਦੇ ਯਾਰ, ਜਿੱਦਾਂ ਉੱਥੇ ਤੁਹਾਨੂੰ ਦਿਖਾਈਆਂ ਨਾ ਕਿ ਹਾਈਲੈਕਸ ਚੱਲਦੇ ਆ ਪਤਾਇਆ ਦੇ ਵਿੱਚ, ਤੇ ਇੱਥੇ ਇੱਧਰ ਮਤਲਬ ਇੱਥੋਂ ਦੇ ਲੋਕਲ ਹੀ ਚੱਲਦੇ ਆ, ਮਤਲਬ ਸੋਹਣੇ ਸੋਹਣੇ ਆਟੋ ਜੇ। ਆਹ ਦੇਖੋ ਯਾਰ। ਲੋ ਵੀ ਮਿੱਤਰੋ, ਇੱਥੋਂ ਹੁਣ ਇੱਕ ਟੋਫੀਆਂ ਵਾਲੀ ਦੁਕਾਨ ਵੀ ਲੱਭੀ ਆ ਸਾਨੂੰ। ਤੇ ਇੱਧਰ ਤੇ ਵੈਰਾਈਟੀਆਂ ਉਹੀ ਆ ਇੰਡੀਅਨ ਉਂਡੀਅਨ ਟੋਫੀਆਂ ਜਿਹੜੀਆਂ ਹੁੰਦੀਆਂ, ਕਿਟ ਕੈਟ ਵਗੈਰਾ। ਤੇ ਹੁਣ ਦੇਖਦੇ ਆ ਇੱਧਰ ਦੀਆਂ ਸਪੈਸ਼ਲ ਕੈਂਡੀਆਂ, ਕਹਿੰਦਾ ਉਹੀ ਆ ਥਾਈ ਕੈਂਡੀਆਂ, ਥਾਈ ਕੈਂਡੀਆਂ ਥਾਈ। ਦੇਖਦੇ ਆ ਕਿਹੜਾ ਫਲੇਵਰ ਹੈ ਭਾਈ, ਟੇਸਟ ਲਈ ਇਹ ਦੇਖਦੇ ਆ ਕੋਈ ਆ ਨਾ ਇਹਦੇ ਕੋ। ਇੱਥੇ ਸਾਰਾ ਇੰਡੀਅਨ ਫੂਡ ਮਿਲਦਾ ਆ, ਜਿੱਦਾਂ ਆਪਣੇ ਰੇੜੀਆਂ ਰੂੜੀਆਂ ਨਹੀਂ ਹੁੰਦੀਆਂ, ਤੁਸੀਂ ਦੇਖ ਸਕਦੇ ਹੋ। ਇੱਧਰ ਆ ਗਏ ਗੋਲ ਗੱਪੇ, ਤੇ ਉਧਰ ਪਲੇਟ ਸਾਡੀ ਬਣਾਉਂਦਾ ਪਿਆ ਵਾ। ਇਹ ਭਾਜੀ ਦੇ ਇੱਥੇ ਸਬਸਕ੍ਰਾਈਬਰ ਮਿਲ ਗਏ ਯਾਰ, ਇਹ ਹੈਗੇ ਆ ਤਾਂ ਨੌਸ਼ਹਿਰਾ ਮੱਝਾ ਸਿੰਘ ਤੋਂ। ਭਾਈ ਤੁਸੀਂ ਕਿੱਥੋਂ ਜੇ?
ਹਿਮਾਚਲ ਤੋਂ। ਹਿਮਾਚਲ, ਪਾਲਮਪੁਰ, ਪਾਲਮਪੁਰ।
ਇਹ ਹਿਮਾਚਲ ਤੋਂ। ਤੁਸੀਂ ਨੌਸ਼ਹਿਰੇ ਦੇ? ਵੇਖੋ ਇਹਨਾਂ ਨੂੰ ਪਛਾਣ ਆ ਗਈ ਆ। ਦੇਖੋ ਯਾਰ, ਬੜੇ ਪੰਜਾਬੀ ਮਿਲਦੇ ਪਏ, ਬੜੀ ਖੁਸ਼ੀ ਹੁੰਦੀ ਆ ਯਾਰ।
ਮੈਂ ਤਾਂ ਇੱਕ ਨਾਰਮਲੀ ਤੁਹਾਡੇ ਨਾਲ ਗੱਲ ਕੀਤੀ। ਉਹ ਅਸੀਂ ਹੁਣ ਬਾਹਰ ਆਏ ਨਾ, ਸਰਦਾਰ ਕੋਈ ਵੀ ਦੇਖਦਾ ਤਾਂ ਆਪਣੇ ਆਪ ਆਪਣੇ ਵਾਸਤੇ ਹੁਣ ਵੀ ਮੈਂ ਆ ਰਿਹਾ ਸੀ, ਨਾਮ ਤੁਹਾਡਾ।
ਆਂਦੇ ਰਹੀਦਾ, ਆਂਦੇ ਰਹੀਦਾ।
ਬੀੜ ਫੀਲਿੰਗ ਜਿਹਦਾ ਨਾਂ ਸੀ।
ਪੈਰਾਗਲਾਈਡਿੰਗ ਹੁੰਦੀ ਜਿੱਥੇ।
ਪੈਰਾਗਲਾਈਡਿੰਗ ਹੁੰਦੀ, ਬਸ ਉਹਦੇ ਨੇੜੇ ਨੀਅਰ ਬਾਏ ਉਹਦੇ ਘਰ ਆ।
ਲੋ ਜੀ, ਵਾਪਸ ਆ ਗਏ ਆ ਅਸੀਂ ਆਪਣੇ ਹੋਟਲ 'ਚ ਤੇ ਹੁਣ ਥੋੜਾ ਟਾਈਮ ਰੈਸਟ ਕਰਾਂਗੇ ਤੇ ਤੁਹਾਨੂੰ ਨੈਕਸਟ ਵਲੋਗ ਹੈ ਨਾ ਜਿਹੜਾ ਆਪਣਾ, ਉਹਦੇ ਵਿੱਚ ਇਹ ਦੱਸਾਂਗੇ ਕਿ ਆਪਾਂ ਹੁਣ ਕਿੱਧਰ ਘੁੰਮਣ ਜਾ ਰਹੇ ਹਾਂ। ਤੇ ਤੁਸੀਂ ਬਸ ਵਲੋਗ ਦੇ ਨਾਲ ਇਸੇ ਤਰ੍ਹਾਂ ਬਣੇ ਰਹੋ। ਮਿਲਦੇ ਹਾਂ ਜੀ ਨੈਕਸਟ ਵਲੋਗ 'ਚ।